ਸਤਿ ਸ਼੍ਰੀ ਅਕਾਲ ਜੀ ਸਾਰੇ ਵੀਰਾਂ ਨੂੰ। ਚੈਨਲ Chahal kheti sewa centre ਤੇ ਤੁਹਾਡਾ ਸਾਰਿਆਂ ਦਾ ਬਹੁਤ-ਬਹੁਤ ਸਵਾਗਤ ਕਰਦੇ ਹਾਂ। ਕਿਸਾਨ ਵੀਰੋ, ਅੱਜ ਦੀ ਵੀਡੀਓ 'ਚ ਆਪਾਂ ਗੱਲ ਕਰਾਂਗੇ ਉੱਨੀ ਅਪ੍ਰੈਲ ਪੰਜਾਬ ਦੇ ਮੌਸਮ ਦੀ ਕਿ ਅੱਜ ਉੱਨੀ ਅਪ੍ਰੈਲ ਨੂੰ ਪੰਜਾਬ ਦੇ ਮੌਸਮ ਦੇ ਵਿੱਚ ਕੀ ਕੀ ਹਲਚਲ ਹੋ ਸਕਦੇ, ਕਿਵੇਂ ਰਹੇਗਾ ਪੰਜਾਬ ਦਾ ਮੌਸਮ, ਇਹ ਸਾਰੀ ਜਾਣਕਾਰੀ ਆਪਾਂ ਕਿਸਾਨ ਵੀਰਾਂ ਨਾਲ ਸਾਂਝੀ ਕਰਾਂਗੇ। ਕਿਸਾਨ ਵੀਰੋ, ਜਿਵੇਂ ਕਿ ਕੱਲ੍ਹ ਸਵੇਰ ਦੀ ਵੀਡੀਓ ਦੇ ਵਿੱਚ ਤੁਹਾਨੂੰ ਦੱਸਿਆ ਗਿਆ ਸੀ ਕਿ ਦੁਪਹਿਰ ਤੱਕ ਪੰਜਾਬ ਦਾ ਮੌਸਮ ਜੋ ਮਾਝੇ ਦੁਆਬੇ ਦੇ ਖੇਤਰ ਨੇ ਉਹਨਾਂ ਦੇ ਵਿੱਚ ਆਪਾਂ ਨੂੰ ਥੋੜ੍ਹਾ ਜਿਹਾ ਬਦਲਿਆ ਦੇਖਣ ਨੂੰ ਮਿਲੇਗਾ। ਦੁਪਹਿਰ ਤੋਂ ਬਾਅਦ ਵੀਰੋ ਬਾਕੀ ਪੰਜਾਬ ਦੇ ਜੋ ਮੱਧ ਪੰਜਾਬ ਦੇ ਏਰੀਆ ਹੋ ਗਏ, ਬਠਿੰਡਾ, ਮਾਨਸਾ, ਬਰਨਾਲਾ, ਸੰਗਰੂਰ, ਪੰਜਾਬ ਦੇ ਦੱਖਣੀ ਭਾਗ ਹੋ ਗਏ ਤੇ ਪੱਛਮੀ ਭਾਗ ਹੋ ਗਏ, ਵੀ ਇਹਨਾਂ ਖੇਤਰਾਂ ਦੇ ਵਿੱਚ ਆਪਾਂ ਨੂੰ ਸ਼ਾਮ ਦੇ ਤਕਰੀਬਨ ਚਾਰ ਪੰਜ ਤੋਂ ਲੈ ਕੇ ਰਾਤ ਦੇ ਦਸ ਗਿਆਰਾਂ ਵਜੇ ਤੱਕ ਆਪਾਂ ਨੂੰ ਬਰਸਾਤੀ ਕਾਰਵਾਈਆਂ ਦੇਖਣ ਨੂੰ ਮਿਲ ਸਕਦੀਆਂ ਨੇ। ਉਸੇ ਤਰ੍ਹਾਂ ਹੀ ਵੀਰੋ ਕੱਲ੍ਹ ਆਪਾਂ ਨੂੰ ਪੰਜਾਬ ਦਾ ਮੌਸਮ ਟੁੱਟਵੇਂ ਰੂਪ ਦੇ ਵਿੱਚ ਦੇਖਣ ਨੂੰ ਮਿਲਿਆ। ਕਿਸੇ ਖੇਤਰਾਂ ਵਿੱਚ ਤੇਜ਼ ਤੂਫਾਨੀ ਹਵਾਵਾਂ, ਕਿਸੇ ਖੇਤਰਾਂ ਦੇ ਵਿੱਚ ਗਰਜ ਚਮਕ ਨਾਲ ਗੜੇਮਾਰੀ, ਕਿਸੇ ਖੇਤਰਾਂ ਦੇ ਵਿੱਚ ਛਰਾਟੇਦਾਰ ਮੋਟੀ ਕਣੀ ਦਾ ਮੀਂਹ, ਇੱਦਾਂ ਦੀਆਂ ਗਤੀਵਿਧੀਆਂ ਵੀਰੋ ਦੇਖਣ ਨੂੰ ਮਿਲੀਆਂ ਨੇ। ਕੱਲ੍ਹ ਵੀ ਤੁਹਾਨੂੰ ਵੀਰੋ ਵੀਡੀਓ ਵਿੱਚ ਦੱਸਿਆ ਗਿਆ ਸੀ ਕਿ ਅੱਜ ਉੱਨੀ ਤਰੀਕ ਨੂੰ ਪੰਜਾਬ ਦੇ ਤਕਰੀਬਨ ਲੰਬੇ ਸਮੇਂ ਤੱਕ ਤੇਜ਼ ਹਵਾਵਾਂ ਚੱਲਣਗੀਆਂ ਵੀਰੋ। ਉਸੇ ਤਰ੍ਹਾਂ ਹੀ ਅੱਜ ਸਵੇਰ ਦੇ ਸਮੇਂ ਥੋੜ੍ਹੀ ਹਵਾਵਾਂ ਦੀ ਰਫ਼ਤਾਰ ਘੱਟ ਹੈ, ਜੋ ਕਿ ਆਉਂਦੇ ਸਮੇਂ ਦੇ ਬਾਅਦ ਵੀਰੋ ਇਹ ਰਫ਼ਤਾਰ ਦੇ ਵਿੱਚ ਵਾਧਾ ਹੋਵੇਗਾ। ਪੂਰਬ ਦੱਖਣ ਜਾਂ ਪੂਰਬ ਉੱਤਰ ਦਿਸ਼ਾ ਤੋਂ ਹਵਾਵਾਂ ਵਗਣਗੀਆਂ, ਜਿਨ੍ਹਾਂ ਦੀ ਰਫ਼ਤਾਰ ਵੀਰੋ ਚੰਗੀ ਹਨੇਰੀ ਨੁਮਾ ਹਵਾਵਾਂ ਆਪਾਂ ਨੂੰ ਦੇਖਣ ਨੂੰ ਮਿਲ ਸਕਦੀਆਂ ਨੇ। ਇਹ ਵੀਰੋ ਤਕਰੀਬਨ ਨਿਰੰਤਰ ਸਾਰੇ ਹੀ ਦਿਨ ਹਵਾਵਾਂ ਚੱਲਦੀਆਂ ਰਹਿਣਗੀਆਂ ਲੰਬੇ ਸਮੇਂ ਤੱਕ, ਦਸ ਬਾਰਾਂ ਪੰਦਰਾਂ ਘੰਟੇ ਤੱਕ ਇਹ ਹਵਾਵਾਂ ਲਗਾਤਾਰ ਚੱਲਣਗੀਆਂ। ਇਹ ਨਹੀਂ ਕਿ ਘੰਟੇ ਦੋ ਘੰਟੇ ਬਾਅਦ ਹਵਾਵਾਂ ਚੱਲੀਆਂ ਅਤੇ ਹਟ ਗਈਆਂ। ਸੋ ਵੀਰੋ ਇਹ ਇੱਕ ਬੱਦਲੀ ਹਲਕਾ ਸਿਸਟਮ, ਬੱਦਲੀ ਸਿਸਟਮ ਹੈ ਜੋ ਕਿ ਹਲਕੀ ਸ਼੍ਰੇਣੀ ਦਾ, ਉਹ ਆਉਂਦੇ ਸਮੇਂ ਦੇ ਬਾਅਦ ਵੀਰੋ ਪੰਜਾਬ ਦੇ ਜੋ ਆਪਣੇ ਪੱ ਉੱਤਰ ਅਤੇ ਪੱਛਮੀ ਭਾਗ ਨੇ, ਜਿਵੇਂ ਕਿ ਮਾਝੇ ਦੁਆਬੇ ਦੇ ਖੇਤਰ ਹੋ ਗਏ ਅਤੇ ਮੱਧ ਪੰਜਾਬ ਦੇ ਏਰੀਏ ਤੱਕ ਵੀ ਛੋਟਾ ਮੋਟਾ ਆਪਣਾ ਪ੍ਰਭਾਵ ਬੱਦਲੀ ਕਾਰਵਾਈ, ਧੁੱਪ ਛਾਂ ਦਾ ਮਾਹੌਲ ਬਣਿਆ ਦੇਖਣ ਨੂੰ ਮਿਲੇਗਾ। ਛੋਟੀ ਮੋਟੀ ਬੱਦਲਵਾਈ ਪੰਜਾਬ ਦੇ ਵਿੱਚ ਐਂਟਰ ਕਰੇਗੀ। ਇਹਦੇ ਚੱਲਦਿਆਂ ਨਿੱਕਾ ਮੋਟਾ ਵੀਰੋ ਮੀਂਹ ਕਿਣਮਣ ਦਾ ਅਸਰ ਆਪਾਂ ਨੂੰ ਮਾਝੇ ਦੁਆਬੇ ਅਤੇ ਮੱਧ ਪੰਜਾਬ ਦੇ ਖੇਤਰਾਂ ਤੱਕ ਦੇਖਣ ਨੂੰ ਮਿਲ ਸਕਦਾ ਹੈ। ਬਾਕੀ ਜੋ ਦੱਖਣੀ ਭਾਗ ਨੇ, ਬਠਿੰਡਾ, ਮਾਨਸਾ, ਬਰਨਾਲਾ, ਸੰਗਰੂਰ, ਵੀਰੋ ਇਹਨਾਂ ਖੇਤਰਾਂ ਦੇ ਵਿੱਚ ਮੀਂਹ ਦੀ ਕੋਈ ਸੰਭਾਵਨਾ ਨਹੀਂ ਹੈ। ਹਲਕੀ ਫੁਲਕੀ ਬੱਦਲਵਾਈ ਆਵਾਜਾਈ ਕਰ ਸਕਦੀ ਹੈ, ਪਰ ਤੇਜ਼ ਹਵਾਵਾਂ ਸਾਰੇ ਹੀ ਪੰਜਾਬ ਦੇ ਵਿੱਚ ਅੱਜ ਸ਼ਾਮ ਤੱਕ ਵਗਦੀਆਂ ਰਹਿਣਗੀਆਂ। ਟੈਂਪਰੇਚਰ ਵੀਰੋ ਕੱਲ੍ਹ ਦੇ ਮੁਕਾਬਲੇ ਇੱਕ ਦੋ ਡਿਗਰੀ ਘੱਟ ਰਹਿਣਗੇ, ਕਿਉਂਕਿ ਕੱਲ੍ਹ ਬਰਸਾਤੀ ਗਤੀਵਿਧੀਆਂ ਹੋਈਆਂ ਨੇ, ਹਨੇਰੀ ਹਵਾ ਅਤੇ ਗੜੇਮਾਰੀ ਵਗੈਰਾ ਹੋਈ ਵੀਰ, ਇਸ ਦੇ ਕਾਰਨ ਟੈਂਪਰੇਚਰ ਦੇ ਵਿੱਚ ਕੱਲ੍ਹ ਦੇ ਮੁਕਾਬਲੇ ਇੱਕ ਦੋ ਡਿਗਰੀ ਦੀ ਗਿਰਾਵਟ ਰਹੇਗੀ। ਮੌਸਮ ਦੇ ਵਿੱਚ ਨਰਮਾਈ ਰਹੇਗੀ, ਪਰ ਤੇਜ਼ ਹਵਾਵਾਂ ਨਿਰੰਤਰ ਵਗਦੀਆਂ ਰਹਿਣਗੀਆਂ। ਬਾਕੀ ਵੀਰੋ ਦੁਪਹਿਰ ਤੋਂ ਬਾਅਦ ਜੇਕਰ ਆਪਾਂ ਨੂੰ ਕੋਈ ਅਪਡੇਟ ਮਿਲਦੀ ਹੈ ਕਿਹਨਾਂ ਖੇਤਰਾਂ ਦੇ ਵਿੱਚ ਜੋ ਬੱਦਲੀ ਕਾਰਵਾਈਆਂ ਨੇ ਵੀਰੋ, ਦੁਪਹਿਰ ਤੋਂ ਬਾਅਦ ਟੁੱਟਵੇਂ ਖੇਤਰਾਂ ਦੇ ਵਿੱਚ ਫਿਰ ਤੋਂ ਆਪਾਂ ਨੂੰ ਬਰਸਾਤੀ ਕਾਰਵਾਈਆਂ ਦੇਖਣ ਨੂੰ ਮਿਲ ਸਕਦੀਆਂ ਨੇ। ਉਹ ਕਿਹੜਾ ਏਰੀਆ ਹੋਵੇਗਾ ਵੀਰੋ, ਜੇਕਰ ਆਪਾਂ ਨੂੰ ਕੋਈ ਜਾਣਕਾਰੀ ਜ਼ਿਲ੍ਹਾ ਵਾਈਜ਼ ਮਿਲਦੀ ਹੈ ਤਾਂ ਸਾਰੀ ਜਾਣਕਾਰੀ ਲੈ ਕੇ ਆਪਾਂ ਕਿਸਾਨ ਵੀਰਾਂ ਲਈ ਫਿਰ ਸਹੀ ਤੋਂ ਸਹੀ ਅਪਡੇਟ ਲੈ ਕੇ ਹਾਜ਼ਰ ਹੋਵਾਂਗੇ। ਸੋ ਵੀਰੋ ਮੌਸਮ ਦੀ ਹਰ ਪ੍ਰਕਾਰ ਦੀ ਛੋਟੀ ਤੋਂ ਵੱਡੀ ਸਹੀ ਤੋਂ ਸਹੀ ਜਾਣਕਾਰੀ ਲਈ ਚੈਨਲ Chahal kheti sewa centre ਨਾਲ ਬਣੇ ਰਹੋ ਜੀ। ਸਾਰੇ ਵੀਰਾਂ ਦਾ ਬਹੁਤ ਬਹੁਤ ਧੰਨਵਾਦ।